ਹਾਂਜੀ, ਆਪ ਸਭ ਜੀ ਕਈ ਦਿਨਾਂ ਤੋਂ ਵੀਡੀਓਜ਼ ਦੇਖਦੇ ਆ ਰਹੇ ਕਿ ਆਪਣੇ ਪਾਤੜਾਂ ਦੇ ਲਾਗੇ ਨਿਆਲ ਪਿੰਡ ਤੋਂ ਜਿਹੜੇ ਦੋ ਆਪਣੇ ਡਰਾਈਵਰ ਭਰਾ ਸੀਗੇ, ਜਿਨ੍ਹਾਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਿਹਾ ਸੀਗਾ, ਉਹਨਾਂ ਦੇ ਮਾਲਕ ਨੇ ਉਹਨਾਂ ਤੇ ਚੋਰੀ ਦੇ ਇਲਜ਼ਾਮ ਲਗਾਏ ਸੀਗੇ ਤੇ ਉਹਨਾਂ ਦੀ ਕੁੱਟਮਾਰ ਕੀਤੀ ਗਈ ਸੀਗੀ, ਹੈ ਨਾ। ਸੋ ਕਾਫੀ ਦਿਨਾਂ ਦੇ ਵਿੱਚ ਉਹਨਾਂ ਦੇ ਇਨਸਾਫ ਦੀ ਮੰਗ ਦੇ ਲਈ ਆਪਣਾ ਧਰਨੇ ਵੀ ਲੱਗ ਰਹੇ ਨੇ ਨਿਆਲ ਪਿੰਡ ਦੇ ਵਿੱਚ, ਤੇ ਜਿਹੜੇ ਆਪਣੇ ਡਰਾਈਵਰ ਭਰਾ ਸੀਗੇ ਉਹਨਾਂ ਵੱਲੋਂ ਜਿਹੜੀ ਆਪਣੀ ਟਰੱਕ ਯੂਨੀਅਨ ਹੈ ਉਹਦੇ ਮੂਹਰੇ ਵੀ ਧਰਨੇ ਲਗਾਏ ਗਏ ਆ 2-3 ਦਿਨ, ਤੇ ਨਿਆਲ ਦੇ ਵਿੱਚ ਤਾਂ ਬਕਾਇਦਾ ਧਰਨੇ ਚੱਲ ਹੀ ਰਹੇ ਆ। ਸੋ ਬਹੁਤ ਸਾਰੇ ਲੋਕ ਜੁੜੇ ਹੋਏ ਆ ਜੋ ਕਿ ਉਹਨਾਂ ਦਾ ਸਾਥ ਦੇ ਰਹੇ ਆ, ਹੈ ਨਾ। ਅਗਰ ਉਹ ਸੱਚੇ ਸੀਗੇ, ਇਸ ਕਰਕੇ ਹੀ ਲੋਕ ਉਹਨਾਂ ਨਾਲ ਜੁੜੇ ਹੋਏ ਆ। ਇਹ ਗੱਲ ਤਾਂ ਇੱਥੋਂ ਸਿੱਧ ਹੋ ਜਾਂਦੀ ਹੈ। ਇਹ ਵੀਡੀਓ ਤੁਸੀਂ ਗੌਰ ਨਾਲ ਦੇਖਿਓ, ਧਿਆਨ ਨਾਲ ਦੇਖਿਓ ਤੇ ਇਕੱਠ ਦੇਖਿਓ ਵੀਡੀਓ ਦੇ ਵਿੱਚ ਕਿੰਨਾ ਹੈ। ਤਾਂ ਇਹ ਲੋਕਾਂ ਦਾ ਜਿਹੜਾ ਉੱਭਰਦਾ ਇਕੱਠ ਹੈ, ਇਸ ਚੀਜ਼ ਤੋਂ ਆਪਾਂ ਇਹ ਗੈਸ ਕਰ ਸਕਦੇ ਹਾਂ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਜਿਹੜੇ ਆਪਣੇ ਡਰਾਈਵਰ ਭਰਾ ਸੀਗੇ ਉਹਨਾਂ ਨਾਲ ਧੱਕਾ ਹੋਇਆ ਤੇ ਉਹ ਬਿਲਕੁਲ ਸੱਚੇ ਸੀਗੇ। ਠੀਕ ਹੈ ਜੀ, ਤਾਂ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ, ਇਹ ਪਾਤੜਾਂ ਦੀ ਵੀਡੀਓ ਤੇ ਸੰਗਰੂਰ ਰੋਡ ਦੀ ਵੀਡੀਓ ਹੈ ਜੀ। ਤੇ ਆਹ ਦੇਖੋ ਤੁਸੀਂ ਇਕੱਠ, ਇਹ ਬਹੁਤ ਸਾਰੇ ਲੋਕ ਪੈਦਲ ਨੇ ਤੇ ਬਹੁਤ ਸਾਰੇ ਲੋਕ ਟਰੈਕਟਰ ਨੇ, ਟਰੈਕਟਰਾਂ ਤੇ ਆ, ਟਰਾਲੀਆਂ ਤੇ ਵੀ ਹੈਗੇ ਆ ਜੀ, ਤੇ ਵਿੱਚ ਇੱਕ ਦੋ ਬੱਸਾਂ ਨੇ ਤੇ ਟਰੱਕ ਵੀ ਹੈਗੇ ਆ ਜੀ, ਤੇ ਮੋਟਰਸਾਈਕਲ ਤੇ ਆ, ਬਹੁਤ ਸਾਰੇ ਲੋਕ ਪੈਦਲ ਆ। ਸੋ ਹਜ਼ਾਰਾਂ ਲੋਕਾਂ ਦਾ ਇਕੱਠ ਹੈ ਜੀ ਆਪਣਾ ਉਹਨਾਂ ਦੇ ਸਾਥ ਦੇ ਵਿੱਚ, ਰੋਸ ਪ੍ਰਦਰਸ਼ਨ ਦੇ ਵਿੱਚ। ਸੋ ਨਾਲ ਆਪਣੇ ਉਹ ਜਿਹੜੇ ਦੋ ਡਰਾਈਵਰ ਭਰਾ ਸੀਗੇ, ਉਹਨਾਂ ਦੀਆਂ ਮ੍ਰਿਤਕ ਦੇਹਾਂ ਵੀ ਨਾਲ ਲੈ ਕੇ ਤੁਰੇ ਹੋਏ ਆ ਜੀ, ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗ ਸਕੇ, ਹੈ ਨਾ। ਰੋਸ ਪ੍ਰਦਰਸ਼ਨ ਕੱਢਿਆ ਜਾ ਰਿਹਾ ਪੂਰੇ ਪਾਤੜਾਂ ਦੇ ਵਿੱਚ। ਆਹ ਉਹਨਾਂ ਦੇ ਸ਼ਵ ਜਾ ਰਹੇ ਆ ਜੀ ਆਪਣਾ, ਹੈ ਨਾ, ਮ੍ਰਿਤਕ ਦੇਹਾਂ। ਤਾਂ ਦੇਖੋ ਤੁਸੀਂ ਇਕੱਠ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਕੱਠ ਹੈ। ਸੋ ਆਹ ਟਰੈਕਟਰ ਜਾ ਰਹੇ ਆ, ਆਹ ਦੇਖੋ ਗੱਡੀ ਪਿਕਅਪ ਆ ਰਹੀ ਹੈ, ਪਿੱਛੇ ਵੀ ਟਰੈਕਟਰ ਆ ਰਿਹਾ, ਕਾਫੀ ਜ਼ਿਆਦਾ ਇਕੱਠ ਸੀਗਾ ਜੀ। ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਸੋ ਬਹੁਤ ਸਾਰੇ ਉਹਦੇ ਆਸੇ-ਪਾਸੇ ਦੇ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਵੀ ਨਾਲ ਆ ਕੇ ਜੁੜ ਰਹੇ ਆ। ਸੋ ਚਲੋ ਸੱਚਾਈ ਦਾ ਸਾਥ ਦੇਣਾ ਵੀ ਚਾਹੀਦਾ ਜੀ, ਇਹਦਾ ਬਣਦਾ ਹੈ, ਹੈ ਨਾ। ਤਾਂ ਆਹ ਇੱਕ ਪਾਸੇ ਦੇਖੋ ਤੁਸੀਂ, ਸਾਰੀ ਜਿਹੜੀ ਆਵਾਜਾਈ ਆ ਉਹ ਜਾਮ ਹੋ ਚੁੱਕੀ ਹੈ। ਸੋ ਕਈ ਦਿਨਾਂ ਤੋਂ ਆਪਣਾ ਜਿਹੜਾ ਨਿਆਲ ਪਿੰਡ ਆ, ਉੱਥੇ ਵੀ ਧਰਨੇ ਲੱਗ ਰਹੇ ਆ, ਹੈ ਨਾ। ਤੇ ਮੰਗ ਬਸ ਇੱਕੋ ਹੀ ਇੱਕ ਡਿਮਾਂਡ ਹੈ ਇਹਨਾਂ ਦੀ ਕਿ ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਔਰ ਇਸ ਤੋਂ ਬਿਨਾਂ ਕੋਈ ਅਦਰ ਮੰਗ ਨਹੀਂ ਹੈ ਜੀ, ਹੈ ਨਾ। ਆਹ ਦੇਖੋ ਟਰਾਲੀ ਜਾ ਰਹੀ ਹੈ, ਉਹ ਪਿੱਛੇ ਤੁਸੀਂ ਚੈੱਕ ਕਰ ਸਕਦੇ ਹੋ ਲਾਈਨ ਕਿੱਡੀ ਦੂਰ ਤੱਕ ਹੈ ਟਰਾਲੀ, ਟਰੈਕਟਰ ਟਰਾਲੀਆਂ ਦੀ, ਹੈ ਨਾ। ਇੱਥੋਂ ਇਹ ਚੀਜ਼ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਲੋਕ ਸੱਚਾਈ ਦਾ ਸਾਥ ਦੇ ਰਹੇ ਆ, ਹੈ ਨਾ। ਨਹੀਂ ਤਾਂ ਤੁਹਾਨੂੰ ਵੀ ਪਤਾ ਕਿ ਅੱਜ ਕੱਲ੍ਹ ਕੋਈ ਘਰ ਦਾ ਬੰਦਾ ਵੀ ਛੇਤੀ ਛੇਤੀ ਨਾਲ ਨਹੀਂ ਖੜ੍ਹਦਾ। ਅਗਰ ਬੰਦੇ ਸੱਚੇ ਸੀਗੇ ਤਾਂ ਹੀ ਇੰਨੀ ਗਿਣਤੀ ਦੇ ਵਿੱਚ ਲੋਕ ਉਹਨਾਂ ਦਾ ਸਾਥ ਦੇ ਰਿਹਾ। ਤੇ ਇਹ ਟਰੈਕਟਰ ਕੋਈ ਉਹਨਾਂ ਦੇ ਆਪਣੇ ਨਿੱਜੀ ਟਰੈਕਟਰ ਨਹੀਂ ਹੈਗੇ। ਬੰਦੇ ਕੋਲ ਇੱਕ ਟਰੈਕਟਰ ਹੋਊਗਾ, ਦੋ ਟਰੈਕਟਰ ਹੋਊਗਾ, ਪਰ ਇਹ ਤਾਂ ਵਿਚਾਰੇ ਗਰੀਬ ਘਰ ਦੇ ਬੰਦੇ ਸੀਗੇ, ਇਹਨਾਂ ਕੋਲ ਕੋਈ ਉਹ ਨਹੀਂ ਸੀ। ਇਹ ਸਾਰੇ ਲੋਕਾਂ ਦੇ ਟਰੈਕਟਰ ਹੈ ਜੋ ਕਿ ਉਹਨਾਂ ਦੀ ਸਪੋਰਟ ਦੇ ਵਿੱਚ ਆਏ ਆ, ਉਹਨਾਂ ਦਾ ਸਾਥ ਦੇਣ ਆਏ ਆ। ਤੁਸੀਂ ਇਕੱਠ ਦੇਖੋ ਜੀ, ਬਹੁਤ ਜ਼ਿਆਦਾ ਇਕੱਠ ਸੀਗਾ, ਉਹ ਚੈੱਕ ਕਰ ਸਕਦੇ।